ਰਾਧੇ ਰਾਧੇ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ ਕਿ ਜਦੋਂ ਆਪਾਂ ਗਲੇ ਬਣਾ ਕੇ ਆ ਤੀਰਾ ਜਦੋਂ ਜੋੜੀਦਾ ਆ, ਇਹ ਕਿੱਦਾਂ ਜੋੜੀਦਾ ਆ। ਮੈਂ ਤੁਹਾਨੂੰ ਤਰੀਕਾ ਦੱਸਦੀ ਹਾਂ ਕਿੱਦਾਂ ਜੋੜਨਾ, ਤੁਸੀਂ ਦੇਖੋ। ਆਹ ਦੇਖੋ ਜੀ, ਪਹਿਲਾਂ ਅਸੀਂ ਦੋਨੋਂ ਗਲਿਆਂ ਨੂੰ ਇੱਦਾਂ ਇੱਦਾਂ ਜੁਆਇੰਟ ਕਰਕੇ ਸੀਨ ਦੇ ਨਾਲ ਸੀਨ ਅਟੈਚ ਕਰ ਲੈਣੀ ਆਪਾਂ ਇੱਦਾਂ। ਫਿਰ ਅਸੀਂ ਇਹਨੂੰ ਸੀਨ ਲਗਾਉਣੀ ਹੈ। ਤੁਸੀਂ ਇਹ ਬਸ ਧਿਆਨ ਰੱਖਣਾ ਹੈ, ਤੁਸੀਂ ਬਸ ਇੱਥੇ ਧਿਆਨ ਰੱਖਣਾ ਕਿ ਪਹਿਲਾਂ ਸਟਾਰਟਿੰਗ 'ਚ ਅਸੀਂ ਡਬਲ ਸੀਨ ਲਗਾਉਣੀ ਹੈ, ਫਿਰ ਉਸ ਤੋਂ ਬਾਅਦ ਸਿੰਗਲ ਸੀਨ, ਫਿਨਿਸ਼ਿੰਗ ਵੇਲੇ ਫਿਰ ਅਸੀਂ ਡਬਲ ਸੀਨ ਲਗਾਉਣੀ ਹੈ। ਤੁਸੀਂ ਦੇਖੋ ਜੀ ਜਿੱਦਾਂ ਮੈਂ ਕਰ ਰਹੀ ਹਾਂ। ਇੱਦਾਂ ਹੀ ਅਸੀਂ ਦੂਜੀ ਸਾਈਡ ਵੀ ਇੱਦਾਂ ਹੀ ਕਰਾਂਗੇ। ਆਹ ਦੇਖੋ ਜੀ, ਅਸੀਂ ਹੁਣ ਇਹਦੀ ਦੂਜੀ ਸਾਈਡ ਵੀ ਸੀਨ ਲਗਾ ਲਈ ਹੋਈ ਹੈ ਸੇਮ ਉਸੇ ਤਰ੍ਹਾਂ। ਹੁਣ ਅਸੀਂ ਤੁਹਾਨੂੰ ਦੱਸਦੀ ਹਾਂ ਕਿ ਕਿੱਦਾਂ ਜਦੋਂ ਆਪਾਂ ਗਲਾ ਜਿਹੜਾ ਤੁਹਾਡਾ ਤੁਸੀਂ ਕਹਿ ਰਹੇ ਹੋ ਕਿ ਵੱਧ ਘੱਟ ਗਲਾ ਆ ਜਾਂਦਾ, ਇੱਦਾਂ ਅਸੀਂ ਕਰਾਂਗੇ ਅਤੇ ਫਿਰ ਸਾਡੀ ਇੱਥੋਂ ਲੈਵਲ ਜਿਹੜਾ ਇਕੁਅਲ, ਉਹ ਪ੍ਰੋਪਰ ਲੈਵਲ ਸਾਡਾ ਬਰਾਬਰ ਦਾ ਆਏਗਾ। ਆਹ ਦੇਖੋ ਜੀ, ਜਿੱਦਾਂ ਹੁਣ ਅਸੀਂ ਦੋਨੋਂ ਗਲੇ ਆਪਸ 'ਚ ਜੋੜਤੇ ਆ। ਆਹ ਤੀਰੇ ਦੇ ਜਿਹੜੀ ਸੀਨ ਹੈ ਦੋਨੋਂ ਬਰਾਬਰ ਦਾ ਆ ਰਿਹਾ, ਕੋਈ ਵੱਡਾ ਛੋਟਾ ਇੱਕ ਸਾਈਡ ਤੋਂ ਕੋਈ ਕੁਛ ਨਹੀਂ ਆ ਰਿਹਾ, ਸਾਰਾ ਲੈਵਲ ਬਰਾਬਰ ਔਰ ਗਲਾ ਬਿਲਕੁਲ ਸਿੱਧਾ ਆਏਗਾ। ਤੁਸੀਂ ਵੀ ਜਦੋਂ ਤੀਰੇ ਦੀ ਸੀਨ 'ਚ ਲਗਾਉਣੀ ਹੈ, ਉਦੋਂ ਵੀ ਤੁਸੀਂ ਇਸ ਸਟਾਈਲ ਨਾਲ ਲਗਾਓਗੇ ਤਾਂ ਤੁਹਾਡੀ ਕਦੇ ਵੀ ਗਲੇ ਦੀ ਸੀਨ 'ਤੇ ਕੋਈ ਕੰਪਲੇਂਟ ਨਹੀਂ ਆਏਗੀ। ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਜੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਨਾਲੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਿਓ ਜੀ। Thank you ਜੀ, ਧੰਨਵਾਦ। ਰਾਧੇ ਰਾਧੇ ਜੀ।